सोइते पैरा दे आगे ठोक के सोइते सोइते पैरा दे ਮੈਂ ਕਾਂਬੜਤਨ ਮਨਤਖਤਰਾਇਕਲਾ ਕ੍ਰਿਤਿਕ ਸੰਜੁਨ ਪੰਜਾਬ ਦਾ ਸੁਪਰ ਸਖਤਰ ਆ ਬਹੁਤ ਦੁੱਖ ਦੀ ਗੱਲ ਹੈ ਕਿ ਇਹ ਕਿਸਾਨ ਜਿਹੜਾ ਬਲਕਾਰ ਸਿੰਘ ਸਾਥੋਂ ਵਿਛੜ ਚੁੱਕਾ ਕਿਸਾਨ ਲਹਿਰ ਚੋਂ ਇੱਕ ਹੋਰ ਸਾਥੀ ਕਿਰਿਆ ਸਰਕਾਰ ਨੇ ਜੋ ਵਾਦਾ ਖਲਾਫੀ ਕੀਤੀ ਸੀ 13 ਮਹੀਨੇ ਦਿੱਲੀ ਬਾਰਡਰਾਂ ਤੇ ਬੈਠ ਕੇ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਮਜ਼ਦੂਰਾਂ ਦਬੇ ਕੁਚਲੇ ਲੋਕਾਂ ਨਾਲ ਜੀ ਦੇ ਚ 750 ਕਿਸਾਨ ਵੀ ਸ਼ਹੀਦ ਹੋਇਆ ਉਹਨਾਂ ਦਾ ਲਿਖਤੀ ਵਾਅਦਾ ਕਰਕੇ ਐਮ ਐਸ ਪੀ ਦੀ ਸੀ 2 5 50 ਨਾਲ ਜਿਹੜਾ ਉਹ ਲਾਗੂ ਕਰਨ ਦੀ ਗੱਲ ਕਰਕੇ ਫੌਰੀ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਜਿਹੜਾ ਸਜਾ ਦਿਵਾਉਣ ਲਈ ਔਰ ਜਾਂ ਬਿਜਲੀ ਐਕਟ 2020 ਰੱਦ ਕਰਾਉਣ ਲਈ ਕਰਜ਼ਾ ਮਾਫੀ ਦੀ ਕਿਸਾਨਾਂ ਦੇ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿਵਾਉਣ ਲਈ ਜਾਂ ਜਿਹੜੇ ਸਾਡੇ ਤੇ ਕੇਸ ਬਣੇ ਸੀ ਮੋਰਚੇ ਦੇ درمیان ਉਹਨਾਂ ਕੇਸਾਂ ਨੂੰ ਰੱਦ ਕਰਾਉਣ ਲਈ ਜਾਂ ਜਿਹੜੇ ਯੂਪੀ ਚ ਲਖੀਮਪੁਰ ਖੀਰੀ ਚ ਕਿਸਾਨਾਂ ਦੇ ਪਰਚੇ ਦਰਜ ਹੋਏ ਆ ਤੇ ਸਾਰੀਆਂ ਲਿਖਤੀ ਮੰਗਾਂ ਮੰਨ ਕੇ ਮੋਦੀ ਨੇ ਜਿਹੜੀ ਵਾਦਾ ਖਲਾਫੀ ਕੀਤੀ ਆ ਉਹਦਾ ਕਰਕੇ ਜਿਹੜੇ ਕਿਸਾਨਾਂ ਨੂੰ ਮੋਰਚੇ ਲਾਉਣੇ ਪੈ ਰਹੇ ਆ ਮੋਦੀ ਕਾਰਪੋਰੇਟਾਂ ਦੀ ਗੱਲ ਕਰਦਾ ਕਿਸਾਨਾਂ ਮਜ਼ਦੂਰਾਂ ਦੀ ਨਹੀਂ ਕਰਦਾ ਸਾਰੀਆਂ ਪ੍ਰਾਈਵੇਟੇਸ਼ਨ ਇਹਨੇ ਸ਼ੁਰੂ ਕੀਤੀ ਹੋਈ ਆ ਪ੍ਰਾਈਵੇਟ ਨੀਤੀਆਂ ਲਾਗੂ ਕਰ ਰਿਆ ਸਰ ਕੇਂਦਰ ਸਰਕਾਰ ਜਿਹੜੀ ਹੈ ਉਹ ਭਾਜਪੀ ਦੀ ਸਰਕਾਰ ਜਿਹੜੀ ਹੈ ਉਹ ਕਾਰਪੋਰੇਟ ਨੀਆਂ ਕਹਾਣੀਆਂ ਡਬਲਯੂਟੀਓ ਦੀਆਂ ਜੋ ਨੀਤੀਆਂ ਉਹਨਾਂ ਨੂੰ ਬੜੀ ਤੇਜ਼ੀ ਨਾਲ ਜਿਹੜਾ ਉਹ ਲਾਗੂ ਕਰ ਰਿਆ ਤੋਂ ਇਹ ਅੱਜ ਸਾਡਾ ਸ਼ਹੀਦ ਕਿਸਾਨ ਹੈ ਉਹਨੂੰ ਅਸੀਂ ਆਪਣੀ ਜਥੇਬੰਦੀ ਕਿ ਕਿਸਾਨੀ ਮੰਡਲ ਵੱਲੋਂ ਸ਼ਰਦਾ ਦੇ ਫੁੱਲ ਰੁੱਪਰ ਕਰਦੇ ਆ ਤੇ ਸਰਕਾਰ ਤੋਂ ਮੰਗ ਕਰਦੇ ਆ ਕਿ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਕਰਜ਼ਾ ਜੇ ਉਹਦਾ ਕਰਜ਼ੇ ਤੇ ਦੀਖ ਮਰਵਾਈ ਜਾਵੇ ਤੇ ਇਹ ਅੱਜ ਅਸੀਂ ਮੰਗ ਕਰਦੇ ਆਂ ਕਿ ਪਰਿਵਾਰ ਦੀ ਹੈਲਪ ਕਰੇ ਸਰਕਾਰ ਔਰ ਕੇਂਦਰ ਸਰਕਾਰ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਅਧੂਰੀਆਂ ਛੱਡ ਕੇ ਗਈ ਐ ਉਹਨੂੰ ਪੂਰੀਆਂ ਕਰੇ ਹੁਣ ਤਾਂ ਚੋਣ ਜਾਬਤਾ ਲੱਗਿਆ ਹੁਣ ਤਾਂ ਅਗਲੀ ਸਰਕਾਰ ਜਿਹੜੀ ਆ ਉਹਦੇ ਨਾਲੇ ਲੜਾਈ ਜਿਹੜੀ ਆ ਸਾਡੀ ਜਾਰੀ ਰਹੂਗੀ ਔਰ ਮੈਂ ਖੀਰ ਚ ਮੀਡੀਆ ਦਾ ਧੰਨਵਾਦ ਕਰਦਾ ਜਿਹੜਾ ਸਾਨੂੰ ਪੂਰੀ ਦੁਨੀਆ 'ਚ ਛਾੜ ਰਿਹਾ ਜਿੰਨੇ ਸਾਡੀ ਹਰ ਮੋਰਚੇ 'ਚ ਦਿੱਲੀ ਮੋਰਚੇ 'ਚ ਜਾਂ ਅੰਮ੍ਰਿਤਸਰ 'ਚ ਲਾਉਨੇ ਆ ਜਾਂ ਜਿੱਥੇ ਵੀ ਮੋਰਚਾ ਲੱਗਦਾ ਉੱਥੇ মিডিਆ ਸਾਡੀ ਗੱਲ ਛਾਲਦਾ ਅਸੀਂ মিডিਆ ਦੇ ਵੀ ਬਹੁਤ-ਬਹੁਤ ਧੰਨਵਾਦ ਕਰਦੇ ਕਿਸਾਨ ਬਲਕਾਰ ਸਿੰਘ ਜੀ ਜੇ ਪਿੰਡ ਤੇੜਾ ਤੇ ਜ਼ਿਲ੍ਹਾ ਤਹਿਸੀਲ ਵਾਲਾ ਅੰਮ੍ਰਿਤਸਰ ਤੋਂ ਜਿਹੜਾ ਸਾਡੇ ਨਾਲ 12 ਤਰੀਕ ਨੂੰ ਉੱਥੇ ਗਏ ਸੀ ਛੰਭੂ ਬਾਟਾ ਤੇ 13 ਇਹ ਡਟੇ ਹੋਏ ਸੀ ਉੱਥੇ ਸਾਡੇ ਨਾਲ ਜਦੋਂ 13 ਤਰੀਕ ਨੂੰ ਸਾਡੇ ਗੋਲੇ ਮਾਰੇ ਗਏ ਇਹਨਾਂ ਨੂੰ ਉਹ ਸੇਹ ਦੇ ਨਾਲ ਢਿੱਲੀ ਹੋ ਗਈ ਫਿਰ 21 ਤਰੀਕ ਨੂੰ ਸਾਡੇ ਤੇ ਮਨ ਉਹਨਾਂ ਨੇ ਪ੍ਰਸ਼ਾਸਨ ਨੇ ਗੋਲੇ ਮਾਰੇ ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ ਫਰੂਗ ਸੁੱਟੇ ਉਦੋਂ ਤੋਂ ਇਹ ਢਿੱਲੇ ਚੱਲੇ ਆ ਰਹੇ ਥੋੜੇ ਜਿਹਾ ਇਹਨਾਂ ਦੀ ਸੇਹ ਤੇ ਜੋ ਹੁਣ ਥੋੜੀ ਜਾਂ ਦੇ ਤਕਲੀਫ ਮੈਨੂੰ ਜਿਆਦੀ ਹੋਈ ਹੈ ਤੇ ਮੈਂ ਪਿੰਡ ਜਾਣਾ ਹੈ ਇਹ ਰਾਜਪੁਰੇ ਸਟੇਸ਼ਨ ਤੇ ਆ ਕੇ ਬੈਠੀ ਹੈ ਮੁੰਡੇ ਛੱਡ ਕੇ ਗਏ ਆ ਤੇ ਉੱਥੇ ਇਹਨਾਂ ਦੀ ਡੈਥ ਹੋ ਗਈ ਹੈ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਇਹਨਾਂ ਨੂੰ ਕਿਸਾਨ ਛੋਟੇ ਕਿਸਾਨਾਂ ਨੇ ਇਹਨਾਂ ਨੂੰ ਵੱਧ ਵੱਧ ਮੁਆਵਜ਼ਾ ਦਿੱਤਾ ਜਾਵੇ ਔਰ ਇੱਕ ਪਰਿਵਾਰ ਦੇ ਜੀ ਨੂੰ ਜਿਹੜੀ ਐਲਾਨ ਕੀਤਾ ਸਰਕਾਰ ਨੇ ਨੌਕਰੀ ਦਿੱਤੀ ਜਾਵੇ ਸਰਦਾਰ ਬਲਕਾਰ ਸਿੰਘ ਜਿਹੜੇ ਸਾਡੇ ਪਿੰਡ ਤੇੜਾਖੁਰਦ ਦੇ ਵਸਨੀਕ ਸੀ ਤੇ ਜਦੋਂ ਤੋਂ ਸ਼ੰਭੂ ਮੋਰਚਾ ਚੱਲ ਰਿਹਾ ਸੀ ਉਹਦੇ ਵਿੱਚ ਬੜੀ ਸਰਗਰਮੀ ਨਾਲ ਔਰ ਬਹੁਤ ਤਨਦੇਹੀ ਨਾਲ ਕੰਮ ਕਰ ਰਹੇ ਸੀ ਕੱਲ ਉੱਥੋਂ ਇਹ ਵਾਪਸ ਆਉਣ ਅੱਗੇ ਸੀ ਤੇ ਇਹਨਾਂ ਦੀ ਰਾਜਪੁਰੇ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ ਤੇ ਅੱਜ ਉਹਨਾਂ ਦਾ ਜਥੇਬੰਦੀਆਂ ਦਿਆਂ ਸਾਰਿਆਂ ਦੀ ਗਵਾਹੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਤੇ ਜਿੱਥੇ ਅਸੀਂ ਪਿੰਡ ਦੁੱਖ ਵੀ ਮਹਿਸੂਸ ਕਰ ਰਿਹਾ ਵੀ ਸਾਡਾ ਬਹੁਤ ਵਧੀਆ ਇਨਸਾਨ ਪਿੰਡ ਚੋਂ ਚਲੇ ਗਿਆ ਔਰ ਇਸ ਗੱਲ ਦਾ ਅਸੀਂ ਮਾਣ ਨਹੀਂ ਮਹਿਸੂਸ ਕਰਦੇ ਆ ਕਿ ਸਾਡੇ ਪਿੰਡ ਨੂੰ ਇਹ ਫਕਰ ਵੀ ਆ ਕਿ ਇੱਕ ਕਿਸਾਨੀ ਲਹਿਰ ਦੇ ਵਿੱਚ ਸਾਡੇ ਪਿੰਡ ਦੀ ਇੱਕ ਆਉਤੀ ਪਈ ਹੈ ਸ਼ਹੀਦੀ ਪਈ ਹੈ ਇਸ ਲਈ ਅਸੀਂ ਸਾਰਾ ਪਿੰਡ ਇਸ ਗੱਲ ਤੇ ਮਾਣ ਵੀ ਕਰਦੇ ਆ ਤੇ ਅਸੀਂ ਇਸ ਗੱਲ ਦਾ ਦੁੱਖ ਵੀ ਮਹਿਸੂਸ ਕਰਦੇ ਆ ਕਿ ਸਾਨੂੰ ਇੱਕ ਬਹੁਤ ਪਿਆਰਾ ਇਨਸਾਨ ਸਾਡੇ ਤੋਂ ਸਦਾ ਲਈ ਚਲਾ ਗਿਆ ਅਸੀਂ ਆਪਣੇ ਸਰਦਾਰ ਬਲਕਾਰ ਸਿੰਘ ਜੀ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿੰਡ ਵੱਲੋਂ ਪੰਚਾਇਤ ਵੱਲੋਂ ਨੌਜਵਾਨ ਸਭਾ ਲੋਕ ਕਲੱਬ ਵੱਲੋਂ ਸ਼ਰਨਾਂਜੀ ਦੀ ਪੇਟ ਕਰਦੇ ਆ ਤੇ ਪਰਿਵਾਰ ਦੇ ਨਾਲ ਦਲੀ ਹਮਦਰਦੀ ਦਾ ਪ੍ਰਗਟਾਵਾ ਕੀ ਮੰਗ ਕਰਦੇ ਸਰਕਾਰ ਕੋਲ ਤੁਸੀਂ ਮੰਗ ਹੈ ਜੀ ਕਿ ਕਿਸਾਨ ਜਿਹੜੇ ਸ਼ਹੀਦ ਹੋਏ ਆ ਸਰਦਾਰ ਬਲਕਾਰ ਸਿੰਘ ਉਹਨਾਂ ਦੇ ਪਰਿਵਾਰ ਦੀ ਬਾਹ ਫੜੀ ਜਾਵੇ ਕਿਉਂਕਿ ਬਹੁਤ ਜਿਹੜੀ ਥਲੜੀ ਕਿਸਾਨੀ ਤੋਂ ਵਿੱਚੋਂ ਸੀ ਬੇਜ਼ਮੀਨਾ ਕਿਸਾਨ ਸੀ ਔਰ ਪਰਿਵਾਰ ਕਾਇਦ ਇਹਨਾਂ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਉਹਨਾਂ ਦੀ ਕੋਈ ਜੋਗ ਸਹਾਇਤਾ ਕੀਤੀ ਜਾਵੇ ਔਰ ਜੋ ਵੀ ਪ੍ਰਸ਼ਾਸਨ ਇਹ ਕਰ ਸਕਦਾ ਹੈ ਇਹ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਪਰਿਵਾਰ ਦੀ ਬਹੁਤ ਆਰਥਿਕ ਹਾਲਤ ਬਹੁਤ ਖਰਾਬ ਹੈ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਬਾਹ ਫੜੀ ਜਾਵੇ ਔਰ ਅਸੀਂ ਅੱਜ ਇੱਕ ਚੀਜ਼ ਹੋਰ ਜਿਹੜੀ ਨੋਟ ਕੀਤੀ ਇੱਕ ਸਿਆਸੀ ਪਾਰਟੀ ਦਾ ਇੱਥੇ ਨੁਮਾਇੰਦਾ ਆ ਨਾਮ ਨਹੀਂ ਲੈਣਾ ਚਾਹੁੰਦਾ ਮੈਂ ਸਿਆਸੀ ਪਾਰਟੀ ਦਾ ਸਾਡੇ ਲਈ ਦੁੱਖ ਵਾਲੀ ਗੱਲ ਹੈ ਕਿ ਅਸੀਂ ਵੋਟਾਂ ਵਟੋਰਨ ਵੋਟਾਂ ਦੀ ਫਸਲ ਵੜਨ ਅਸੀਂ ਆਉਂਦੇ ਆ ਅੱਜ ਸਿਰਫ ਇੱਕ ਪਾਰਟੀ ਦਾ ਸਿਆਸੀ ਪਾਰਟੀ ਦਾ ਨੁਮਾਇੰਦਾ ਆ ਔਰ ਹੱਕ ਜਿਹੜੀ ਹੁਕਮਰਾਨ ਪਾਰਟੀ ਹੈ ਚਾਹੇ ਵਿਰੋਧੀ ਪਾਰਟੀ ਹੈ ਕਿਸੇ ਦਾ ਕੋਈ ਨੁਮਾਇੰਦਾ ਸਰ ਸਰਦਾਰ ਬਲਕਾਰ ਸਿੰਘ ਦੇ ਹਮਤਮ ਸੰਸਕਾਰ ਵਿੱਚ ਅਜੇ ਤੱਕ ਨਹੀਂ ਆਇਆ ਔਰ ਮੈਂ ਨਿੱਜੀ ਤੌਰ ਤੇ ਸਾਰਿਆਂ ਨੂੰ ਇਹ ਮੈਸੇਜ ਵੀ ਦਿੱਤੇ ਆ ਫੋਨ ਤੇ ਗੱਲ ਵੀ ਕੀਤੀ ਔਰ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਕਿਦਾਂ ਨਾ ਕਿ ਸਾਰਿਆਂ ਨਾਲ ਫੋਨ ਤੇ ਗੱਲ ਹੋਈ ਆ ਪਰ ਸਿਰਫ ਇੱਕ ਸਿਆਸੀ ਪਾਰਟੀ ਦਾ ਨੁਮਾਇੰਦਾ ਆਇਆ ਔਰ ਕੋਈ ਪਾਰਟੀ ਨੇ ਕਿਸੇ ਨੇ ਕੋਈ ਫੋਨ ਨਹੀਂ ਕੀਤਾ ਕਿਸੇ ਨੇ ਕੋਈ ਪਰਿਵਾਰ ਨਾਲ ਸੰਪਰਕ ਨਹੀਂ ਕੀਤਾ ਅਸੀਂ ਇਹ ਪਰਿਵਾਰ ਵੱਲੋਂ ਮੰਗ ਕਰਦੇ ਹਾਂ ਪਿੰਡ ਵੱਲੋਂ ਵੀ ਮੰਗ ਕਰਦੇ ਹਾਂ ਜਥੇਬੰਦੀਆਂ ਵੱਲੋਂ ਵੀ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਜੋਗ ਸਹਾਇਤਾ ਕੀਤੀ ਜਾਵੇ ਔਰ ਇਸ ਪਰਿਵਾਰ ਦੀ ਬਾਹ ਫੜੀ ਜਾਵੇ ਤੁਹਾਡਾ ਪੰਜਾਬ ਸਰਕਾਰ ਦੀ ਤਰਫੋਂ ਕੋਈ ਨੁਮਾਇੰਦਾ ਇੱਥੇ ਆਇਆ ਪੰਜਾਬ ਸਰਕਾਰ ਦੀ ਤਰਫੋਂ ਸ਼ਾਇਦ ਇੱਕ ਪਟਵਾਰੀ ਸਾਹਿਬ ਆਇਆ ਔਰ ਦੁੱਖ ਦੀ ਗੱਲ ਹੈ ਤਹਿਸੀਲਦਾਰ ਅਜਨਾਲੇ ਜਿਹੜੇ ਆਰ ਪੀ ਸਿੰਘ ਹੈ ਸ਼ਾਇਦ ਉਹਨਾਂ ਨੂੰ ਦੋ ਵਾਰ ਫੋਨ ਕੀਤਾ ਉਹਨਾਂ ਨੇ ਫੋਨ ਨਹੀਂ ਚੁੱਕਿਆ ਅਜੇ ਕੋਈ ਉਹਨਾਂ ਨੂੰ ਪਤਾ ਵੀ ਹੈ ਸ਼ਾਇਦ ਮੇਰੇ ਕੋਲ ਉਹਨਾਂ ਕੋਲ ਫੋਨ ਵੀ ਮੌਜੂਦ ਹੋਵੇਗਾ ਕਰੋਨਾਂ ਨੇ ਦੋ ਵਾਰ ਫੋਨ ਕਰਨ ਦੇ ਬਾਵਜੂਦ ਫੋਨ ਨਹੀਂ ਚੁੱਕਿਆ ਇੱਕ ਪਟਵਾਰੀ ਸਾਹਿਬ ਸ਼ਾਇਦ ਿਕਾਏ ਹੋਇਆ ਉਹ ਪਟਵਾਰੀ ਸਾਹਿਬ ਪਹੁੰਚੇਗਾ ਤੁਹਾਡਾ ਧੰਨਵਾਦ ਹੁਣ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ ਦਾ ਮੇਕਓਵਰ ਸਟੂਡੀਓ ਸਪਾ ਐਂਡ ਸੈਲੂਨ ਅਕੈਡਮੀ ਖੁੱਲ ਚੁੱਕਾ ਹੈ ਜਿਸ ਦੇ ਵਿੱਚ ਚੰਡੀਗੜ੍ਹ ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਜਾਂ ਫਿਰ హెయిర్ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਮਿਲ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬਾਂਡਿੰਗ ਕੇਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ ਚ, ਥ੍ਰੇਡਿੰਗ 40 ਰੁਪਏ ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ब्राइडल ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ। ਇਥੇ ਆਫੀਸ਼ੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੈਅਰਸਪਾ, ਮੈਟ੍ਰਿਕਸ, ਲਾਰੀਅਲ ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ ਹੈਅਰ ਫਾਲ ਟ੍ਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਹੈ। ਤੁਸੀਂ ਇਥੋਂ ਗਲੋਬਲ ਹੈਅਰ ਕਲਰ, ਫੈਸ਼ਨ ਸ਼ੇਪਸ, ਸਟਿਕਸ, ਰੂਟ ਟੱਚ-ਅਪ, ਫ੍ਰੋਸਟਿੰਗ 3D ਸ਼ੇਅਰ हेयर पॉਲਿਸ਼ਿੰਗ ਦੀ ਸੁਵਿਧਾ ਲੈ ਸਕਦੇ ਤੁਸੀਂ ਇੱਥੇ ਮੈਨੀक्योर ਪੈਡੀक्योर ਵੀ ਕਰਵਾ ਸਕਦੇ ਤੁਸੀਂ ਇੱਥੋਂ ਹਰ ਫੈਸ਼ਨੇਬਲ ਹੈਅਰ ਸਟਾਈਲ ਬਣਵਾ ਸਕਦੇ ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਤਾਂ ਮੇਕਓਵਰ ਸਟੂਡੀਓ ਸਪਾ ਐਂਡ ਸੂਮ ਅਕੈਡਮੀ ਨੂੰ ਵਿਜ਼ਿਟ ਕਰਨ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਜਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਟੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰ੍ਹਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆ ਚੂਲੇ ਗੀਜ਼ਰ ਸੈਂਟੈਕਸ ਮੌਂਟੈਕਸ ਸੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼